ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਸਰ ਜੋਰਾ ਸਿੰਘ ਚਿਪੜੀ ਚਿੜੀ ਤੋਂ ਪਹੁੰਚੇ ਨੇ, ਧੰਨਵਾਦ। ਇਹ ਸੋਸਾਇਟੀ ਬਾਰੇ ਬੋਲਣਗੇ, ਸਾਡੇ ਕੰਮਕਾਜ ਗਤੀਵਿਧੀਆਂ ਬਾਰੇ ਦੱਸਣਗੇ, ਸਾਡਾ ਪਰਪਸ ਕੀ ਹੈ। ਤੇ ਜੋਰਾ ਸਿੰਘ ਚਿਪੜ ਜੀ, ਸਕੱਤਰ ਸਾਹਿਬ।
ਸਭ ਤੋਂ ਪਹਿਲਾਂ ਮੈਂ ਸਤਨਾਮ ਸਿੰਘ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਇਹਨਾਂ ਨੇ ਕਾਰਜ ਜਿਹੜਾ ਡਿਸਪੈਂਸਰੀ ਦਾ ਆਰੰਭ ਕੀਤਾ ਤੇ ਅੱਜ ਜਿਹੜੀਆਂ ਇਹ ਦਵਾਈਆਂ ਦੇ ਰਹੇ ਆ, ਇਹ ਇੱਕ ਆਯੁਰਵੈਦਿਕ ਦਵਾਈਆਂ ਜਿਨ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਤੇ ਮੈਂ ਕਹਿੰਦਾ ਵੀ ਆਹ ਜਿਹੜੀ ਅੱਜ ਦੀ ਜਨਰੇਸ਼ਨ ਹੈ, ਉਹ ਆਯੁਰਵੈਦਿਕ ਦਵਾਈਆਂ ਤੋਂ ਬਾਹਰ ਹੁੰਦੀ ਜਾ ਰਹੀ ਹੈ, ਜਦਕਿ ਇਹ ਦਵਾਈਆਂ ਕਿਸੇ ਕਿਸਮ ਦਾ ਵੀ ਬੰਦਿਆਂ ਦੀ ਸਿਹਤ ਤੇ ਅਸਰ ਨਹੀਂ ਪਾਉਂਦੀਆਂ। ਠੀਕ ਹੈ, ਇਲਾਜ ਥੋੜ੍ਹਾ ਲੰਬਾ ਹੈ, ਪਰ ਫਿਰ ਵੀ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਤੋਂ ਨਹੀਂ, ਇਹ ਪਿਛਲੇ 10 ਸਾਲਾਂ ਤੋਂ ਲਗਾਤਾਰ ਇਹ ਸੇਵਾ ਕਰਦੇ ਆ ਰਹੇ ਹੈ ਸਮਾਜ ਦੀ। ਤੇ ਅੱਜ ਮੈਂ ਇਹਨਾਂ ਨੂੰ ਫੇਰ ਮੁਬਾਰਕਬਾਦ ਦਿੰਦਾ ਕਿ ਆਪਣੇ ਦ੍ਰਿੜਤਾ ਦੇ ਨਾਲ ਇਹ ਇੱਥੇ ਨਹੀਂ ਡਿਸਪੈਂਸਰੀ ਲਾਉਂਦੇ, ਹੌਲੀ ਹੌਲੀ ਸਾਰੇ ਪਾਸੇ ਜਿੱਥੇ ਵੀ ਇਹਨਾਂ ਨੂੰ ਮੌਕਾ ਮਿਲਦਾ, ਉੱਥੇ ਜਾ ਕੇ ਇਹ ਡਿਸਪੈਂਸਰੀ ਲੱਗਦੀ ਹੈ।
ਬਾਬਾ ਜੀ।
ਤੇ ਵੈਲ ਕੁਆਲੀਫਾਈਡ ਡਾਕਟਰ ਨੇ ਇਹਨਾਂ ਕੋਲ। ਤੇ ਮੈਂ ਇਹਨਾਂ ਨੂੰ ਫੇਰ ਦੁਬਾਰਾ, ਪ੍ਰਮਾਤਮਾ ਇਹਨਾਂ ਨੂੰ ਲੰਬੀ ਆਯੂ ਬਖਸ਼ੇ ਤੇ ਇਹ ਜਿਹੜਾ ਕਾਰਜ ਹੈ ਇਹ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।